ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਨੰਬਰ ਚੱਲੀ ਜਾਂਦਾ। ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਆਪਾਂ ਲੈ ਕੇ ਤਿੰਨ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਤੇ ਤਿੰਨ ਚੀਜ਼ਾਂ ਲੈ ਕੇ ਆਏ ਹਾਂ, ਲਾਈਕ ਕਰ ਦਿਓ। 21 ਫੁੱਟਾ ਟਰਾਲਾ, ਏਰੀਆ ਜਲੰਧਰ, 10 ਇੰਚੀ ਗਾਡਰਾਂ 'ਚ ਇਹ, 10 ਨੜੀ ਹੱਬ 'ਚ ਆ, ਰੇਲ ਦੇ ਹਿੱਸੇ 'ਚ ਆ, 20 ਬਾਈ ਦੇ ਬੈਰਿੰਗਾਂ 'ਚ ਆ, 3 ਫੁੱਟ ਬੈੱਡ 'ਚ ਆ, 2 ਫੁੱਟ ਵਾੜ 'ਚ ਆ। ਪੂਰਾ ਭਾਰਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। 10 ਇੰਚੀ ਗਾਡਰ ਨੇ, ਦੋਹਰੀ ਫਿਰ ਕੈਂਚੀਆਂ ਬਣਾ ਕੇ ਲਾਈਆਂ, ਰੱਸੇ ਕਸਣ ਵਾਲੀ ਰੀਲ ਲਾਈ ਵੀ ਆ ਤੇ ਰੱਸੇ ਇਕੱਠੇ ਕਰਨ ਵਾਲੀ ਰੀਲ ਲਾਈ ਆ, ਪਿੱਛੇ ਮੂਹਰੇ ਰੱਸੇ ਕਸਣ ਵਾਲੀ ਲਾਈ ਆ ਤੇ ਮਗਰਲੇ ਪਾਸੇ ਵੀ ਜਾਲੀ ਲੱਗੀ ਆ। 56 ਇੰਚ ਮੱਛੀ ਹੁੱਕ, ਕਿੱਥੋਂ ਗੁੱਲਾ ਪੈਂਦਾ, 4 ਇੰਚੀ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤਿੰਨ ਮੂਹਰੇ ਰੱਸੇ ਕਸਣ ਵਾਲਾ ਲਾਇਆ ਵਾ, ਮਗਰ ਵੱਡੀ ਹੁੱਕ ਆ, ਲਾਈਟਾਂ ਲੱਗੀਆਂ, ਬੇਲਚੇ ਲੱਗੇ ਆ, ਵੀਲ ਕਵਰ ਪਏ ਵੇ ਆ। ਫੁੱਲ ਮੋਡੀਫਾਈ ਟਰਾਲਾ, ਤਰਪਾਲ ਪਾਉਣ ਵਾਲਾ ਪੈਪ ਲੱਗਿਆ, ਲੇਜ਼ਰ ਕੱਟ ਦਾ ਵੀ ਇਹਦਾ ਬੈੱਡ ਬਣਿਆ ਵਾ, ਪਲਾਜੋ ਕੱਟ ਤੇ ਕਿਸੇ ਪੂਰਾ ਕੁਆਲਿਟੀ ਦਾ ਰੰਗ ਕੀਤਾ ਵਾ। ਰੰਗ ਵੇਖ ਲਓ ਕਿੰਨਾ ਸੋਹਣਾ ਕੀਤਾ, ਪਿਆਰਾ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਨਾ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰਾਲਾ, ਪੂਰਾ ਭਾਰਾ ਟਰਾਲਾ ਬਣਿਆ ਵਾ ਤੇ ਏਰੀਆ ਜਲੰਧਰ, ਉੱਥੇ ਖੜਾ ਇਹ 2025 ਮਾਡਲ ਟਰਾਲਾ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਆ, ਰੇਟ ਤੁਹਾਨੂੰ ਦੱਸਦੇ ਆ। ਤੇ ਰੇਟ ਹੈਗਾ ਇਹਦਾ ਟਰੈਕਟਰ ਟਰਾਲੇ ਦਾ 3,70,000 ਰੁਪਈਆ। 21 7 ਦਾ 3,70,000 ਰੁਪਈਆ ਰੇਟ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਫੁੱਲ ਮਾਣ ਤਾਣ ਕਰਨਗੇ। ਵੀਡੀਓ ਸਾਰੀ ਵੇਖ, ਸਕਿੱਪ ਨਾ ਕਰਿਓ। ਆ ਗਿਆ 11 ਫੁੱਟਾ ਟਰਾਲਾ, ਏਰੀਆ ਅੰਮ੍ਰਿਤਸਰ। ਤੇ 11 6.5 ਦਾ ਟਰਾਲਾ ਪੂਰਾ ਵਧੀਆ, 10 ਇੰਚੀ ਗਾਡਰਾਂ 'ਚ ਇਹ ਵੀ ਥੱਲੇ ਵਾਲਾ ਤੇ ਸਿੰਗਲ ਪੰਪ ਆ ਲੱਗਿਆ ਵਾ ਜੈਕ। ਤੇ ਬੈੱਡ ਮੈਨੂੰ ਲੱਗਦਾ ਇਹਦੇ ਨਾਲ ਹੈ ਨਹੀਂ, ਗਾਂਹ ਤੁਸੀਂ ਫੋਨ ਲਾ ਕੇ ਪੁੱਛ ਲਿਓ। ਏਰੀਆ ਅੰਮ੍ਰਿਤਸਰ। ਤੇ ਇਹਦਾ ਪੂਰਾ ਭਾਰਾ ਟਰਾਲਾ, 10 ਇੰਚੀ ਗਾਡਰਾਂ 'ਚ ਆ, 5 4 ਇੰਚੀ ਹਿੱਸੇ 'ਚ ਆ, 10 ਨੜੀ ਹੱਬ ਆ ਇਹਦੀ। ਸਿੰਗਲ ਝੋਟੇ ਦੇ ਸਿਰ ਜਿਹੜਾ ਪੰਪ ਲੱਗਿਆ, 56 ਇੰਚ ਮੱਛੀ ਹੁੱਕ 'ਚ ਆ, ਕਿੱਥੇ ਗੁੱਲਾ ਪਾਉਣੀ, 4 ਇੰਚੀ ਹੁੱਕ ਆ ਉਹ। ਤੇ ਏਰੀਆ ਤੇ ਪੂਰਾ ਵਧੀਆ ਟਰਾਲਾ। ਇਹਦਾ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, like, share, comment, channel follow ਕਰ ਦਿਆ ਕਰੋ। ਤੇ ਤਿੰਨ ਚੀਜ਼ਾਂ ਲੈ ਕੇ ਆਏ ਆਪਾਂ ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। 56 ਇੰਚ ਮੱਛੀ ਹੁੱਕ ਇਹਦੀ ਹਾਂ ਲੰਮੀ ਤੇ ਇਹਦਾ ਗਾਟਾ ਵੀ 10 ਇੰਚੀ ਆ ਥੱਲੇ ਵਾਲੀ ਚਾਸੀ ਤੇ ਮੂਹਰੇ ਹੁੱਕ ਦਾ ਮੱਛੀ ਦਾ ਵੀ 10 ਇੰਚੀ ਆ।
ਤੇ ਵੀਡੀਓ ਸਾਰੀ ਵੀ ਸਕਿੱਪ ਨਾ ਕਰਿਓ, ਇਹਦਾ ਰੇਟ ਫੋਨ ਤੇ ਕਰ ਲਿਓ, ਸਾਰੀ ਜਾਣਕਾਰੀ ਫੋਨ ਕਰ। 855 ਟਰੈਕਟਰ ਆ, 2020 ਮਾਡਲ ਆ, 4x4 ਆ, ਇੰਜਣ ਗੇਅਰ ਲਿਫਟ ਦਾ ਓਕੇ, ਬਹੁਤ ਘੱਟ ਰੇਟ ਚੱਲਿਆ ਵਾ। ਤੇ 70 75 ਪੈਸੇ ਟਾਇਰ ਆ, ਘੋੜਾ ਬੰਪਰ ਪੂਰਾ ਭਾਰਾ ਲੱਗਿਆ ਵਾ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਯੂ ਪਾਈਪ ਲੱਗਿਆ ਕਾ, ਛਤਰੀ ਲੱਗੀ ਵੀ ਹੈ ਫਾਈਬਰ ਦੀ। ਤੇ ਇੰਜਣ ਗੇਅਰ ਲਿਫਟ ਕਰਾਰੋ ਦਾ ਹਿੱਸਾ ਤੇ ਕੋਕਾ ਪੀ ਟਰੈਕਟਰ ਆ। ਤੇ 855 2020 ਮਾਡਲ ਆ ਤੇ ਕੋਕਾ ਪੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਤੇ ਮੈਂ 70 75 ਪੈਸੇ ਟਾਇਰ ਆ ਟਰੈਕਟਰ ਦੇ, ਕਾਗਜ਼ ਜਮਾਂ ਓਕੇ ਆ, ਜਮਾਂ ਕਾਗਜ਼ ਪੱਤਰ ਆ ਇਹਦੇ। ਤੇ ਬਹੁਤ ਘੱਟ ਰੇਟ ਚੱਲਿਆ ਵਾ। ਲੈਫਟ ਪੰਪ ਬਾਹਰ ਆ, ਬਾਹਰ ਇਹਦਾ ਡਬਲ ਪੰਪ ਲੱਗਿਆ ਵਾ। ਤੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਟਰੈਕਟਰ ਦਾ, ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ। ਰੇਟ ਹੈਗਾ ਇਹਦਾ ਵੀਰੇ 5,70,000 ਰੁਪਈਆ, 5,70,000 ਰੁਪਈਆ ਰੇਟ ਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਮਾਣ ਤਾਣ ਫੁੱਲ। Video like, share, comment.